ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ। ਕਦੇ ਬੰਦਿਆਂ ਦੇ ਵਾਂਗ ਸਾਨੂੰ ਮਿਲਿਆ ਵੀ ਕਰ, ਤੂੰ ਤੇ ਲੰਘ ਜਾਂਦਾ ਪਾਣੀ ਕਦੇ ਵਾ ਬਣ ਕੇ। ਪਿਆ ਅੰਬੀਆਂ ਨੂੰ ਬੂਰ ਸੀ ਕਿ ਕੋਇਲ ਕੂਕ ਪਈ, ਕਿਸੇ ਜਿੰਦ ਬੀਆਬਾਨ ਦੀ ਗਵਾਹ ਬਣ ਕੇ। ਜਦੋਂ ਮਿਲਿਆ ਸੀ ਹਾਣ ਦਾ ਸੀ ਸਾਂਵਰਾ ਜਿਹਾ, ਜਦੋਂ ਜੁਦਾ ਹੋਇਆ ਤੁਰ ਗਿਆ ਖੁਦਾ ਬਣ ਕੇ। ਪਾਤਰ ਕਿਸੇ ਲਈ ਵੀ ਕਦੇ ਵੀ ਇੰਜ ਨਹੀਂ ਸੀ ਕਿ ਦੁਪਰਿਆ ਰਹੇ ਵੱਖਰਾ ਆ, ਜਾਂ ਇਹ ਸਮਝ ਲਓ ਕਿ ਇਹ ਛੋਟਾ ਹੈ ਵੱਡਾ ਹੈ। ਉਹ ਹਰੇਕ ਨੂੰ ਉਨੀ ਮੁਹੱਬਤ ਦਿੰਦੇ ਸੀ। ਇਹ ਗੱਲ ਉਹਨਾਂ ਤੋਂ ਬੜੀ ਕੋਸ਼ਿਸ਼ ਕੀਤੀ ਮੈਂ ਸਿੱਖ ਸਕਾਂ, ਪਰ ਮੈਂ ਸਿੱਖ ਨਹੀਂ ਸਕਿਆ, ਸਿੱਖ ਨਹੀਂ ਸਕਿਆ।
ਡੇਲੀ ਪੋਸਟ ਪੰਜਾਬੀ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਤਲੇ। ਪੰਜਾਬੀ ਸਾਹਿਤ ਦੇ ਲਈ ਅੱਜ ਇੱਕ ਵੱਡਾ ਦਿਨ ਹੈ, ਇੱਕ ਵੱਡਾ ਘਾਟਾ ਪੰਜਾਬੀ ਸਾਹਿਤ ਨੂੰ ਪਿਆ ਜੋ ਕਦੇ ਵੀ ਪੂਰਾ ਨਹੀਂ ਹੋ ਸਕਦਾ, ਕਿਉਂਕਿ ਇੱਕ ਉੱਘੇ ਸਾਹਿਤਕਾਰ ਸੁਰਜੀਤ ਪਾਤਰ ਜੀ ਅੱਜ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਨੇ। ਤੇ ਇਸ ਸਮੇਂ ਮੇਰੇ ਨਾਲ ਉਹਨਾਂ ਦੇ ਦੋਸਤ ਨੇ, ਪਰ ਇਹ ਦੋਸਤ ਨਹੀਂ, ਭਰਾਵਾਂ ਤੋਂ ਵੱਧ ਕੇ ਇਹਨਾਂ ਦਾ ਆਪਸ ਦੇ ਵਿੱਚ ਪਿਆਰ ਸੀ। ਗੁਰਭਜਨ ਸਿੰਘ ਗਿੱਲ ਜੀ ਨੇ। ਗਿੱਲ ਸਾਹਿਬ, ਤੁਸੀਂ ਜਿਵੇਂ ਪਹਿਲਾਂ ਜ਼ਿਕਰ ਵੀ ਕਰਦੇ ਹੋ ਜੀ ਕਿ ਅਸੀਂ ਦੋਸਤ ਨਹੀਂ, ਅਸੀਂ ਭਰਾ ਸੀ, ਛੋਟੇ ਵੱਡੇ, ਹੈ ਨਾ। ਜਦੋਂ ਭਰਾ ਦੁਨੀਆ ਤੋਂ ਜਾਂਦਾ ਤਾਂ ਭਰਾ ਦੇ ਲਈ ਇੱਕ ਬੜਾ ਵੱਡਾ ਘਾਟਾ ਹੁੰਦਾ।
ਆ ਪਾਤਰ ਸਾਹਿਬ ਨਾਲ ਬਵੰਜਾ ਸਾਲ ਦੀ ਸਾਂਝ ਰਹੀ, ਬਵੰਜਾ ਹੀ ਪੱਤੜਾਂ ਤੇ ਬਵੰਜਾ ਹੀ ਬਹਾਰਾਂ ਅਸੀਂ ਇਕੱਠਿਆਂ ਨੇ ਇੱਕੋ ਸ਼ਹਿਰ 'ਚ ਮਾਣੀਆਂ।
ਜੀ।
ਦੇਸ਼ 'ਚ ਵੀ ਪਰਦੇਸ 'ਚ ਵੀ ਅਸੀਂ ਇਕੱਠੇ ਵਿਚਰੇ, ਔਰ ਇਕੱਲੇ ਵਿਚਰੇ ਹੀ ਨਹੀਂ, ਮੈਨੂੰ ਲੱਗਦਾ ਕਿ ਇੱਕ ਘਰ 'ਚ ਵੀ ਰਹੇ ਹਾਂ ਅਸੀਂ ਇਕੱਠੇ। ਜਦੋਂ ਦੋ ਹਜ਼ਾਰ ਸਤਾਰਾਂ 'ਚ ਅਸੀਂ ਗਏ ਹਾਂ ਸਰੀ, ਇੱਕ ਕਮਰੇ 'ਚ ਮੈਂ ਸਾਂ, ਬਿਲਕੁਲ ਸਾਹਮਣੇ ਵਾਲੇ ਕਮਰੇ 'ਚ ਸੁਰਜੀਤ ਪਾਤਰ ਜੀ ਸਨ, ਸੁੱਖੀ ਬਾਠ ਦੇ ਘਰ। ਬੱਚਿਆਂ ਦੀਆਂ ਸਾਂਝਾਂ, ਬੱਚੇ ਬਚਪਨ ਤੋਂ ਏਟੀ ਬੋਰਨ ਨੇ, ਅੰਕੂ ਹੈ, ਅੰਕੁਰ ਪਾਤਰ, ਪਾਤਰ ਸਾਹਿਬ ਦਾ ਬੇਟਾ, ਮੇਰਾ ਬੇਟਾ ਪੁਨੀਤ, ਇਹ ਬਚਪਨ ਤੋਂ ਹੀ ਇਕੱਠੇ ਨੇ, ਹੁਣ ਤੱਕ ਵੀ ਇਕੱਠੇ ਨੇ। ਸੋ ਪਾਤਰ ਸਾਹਿਬ ਦਾ ਜਿਹੜਾ ਲਿਟਰੇਚਰ 'ਚ, ਸਾਹਿਤ ਵਿੱਚ ਕੰਮ ਹੈ, ਉਸ ਤੋਂ ਬਿਨਾਂ ਉਹਨਾਂ ਦਾ ਕੰਮ ਜਿਹੜਾ ਮਿੱਤਰਚਾਰੇ ਦੇ ਵਿੱਚ ਸਹਿਜ ਸੰਤੁਲਿਤ ਪਹੁੰਚ ਹੈ ਜਿਹੜੀ ਬੰਦਿਆਂ ਪ੍ਰਤੀ, ਉਹ ਬਹੁਤ ਵੱਡਾ ਇੱਕ ਸਮਝਦਾ ਕਿ ਕੰਟਰੀਬਿਊਸ਼ਨ ਉਹਨਾਂ ਦਾ। ਮਿੱਤਰਾਚਾਰ ਸਾਰਾ ਜਿਹੜਾ ਹੈ ਉਹਦੇ ਵਿੱਚ ਉਸ 'ਤੇ ਉਹ ਮਾਣ ਕਰਦੇ ਨੇ ਸਾਰੇ ਮਿੱਤਰ ਪਿਆਰੇ ਕਿ ਪਾਤਰ ਕਿਸੇ ਲਈ ਵੀ ਕਦੇ ਵੀ ਇੰਜ ਨਹੀਂ ਸੀ ਕਿ ਦੁਪਰਿਆ ਰਹੇ ਵੱਖਰਾ ਆ, ਜਾਂ ਇਹ ਸਮਝ ਲਓ ਕਿ ਇਹ ਛੋਟਾ ਹੈ ਵੱਡਾ ਹੈ। ਉਹ ਹਰੇਕ ਨੂੰ ਉਨੀ ਮੁਹੱਬਤ ਦਿੰਦੇ ਸੀ। ਇਹ ਗੱਲ ਉਹਨਾਂ ਤੋਂ ਬੜੀ ਕੋਸ਼ਿਸ਼ ਕੀਤੀ ਮੈਂ ਸਿੱਖ ਸਕਾਂ, ਪਰ ਮੈਂ ਸਿੱਖ ਨਹੀਂ ਸਕਿਆ, ਸਿੱਖ ਨਹੀਂ ਸਕਿਆ। ਪਾਤਰ ਸਾਹਿਬ ਦਾ ਕਲਾਮ ਪੜ੍ਹਨ ਦਾ ਮੌਕਾ ਉਦੋਂ ਮਿਲਿਆ ਮੈਨੂੰ ਜਦੋਂ ਉਹ ਜੇ ਸੁਰਜੀਤ ਪੱਤੜ ਸੀ,
ਜੀ।
ਅਤੇ ਮੈਨੂੰ ਯਾਦ ਹੈ ਪ੍ਰੀਤ ਲੜੀ 'ਚ ਕਵਿਤਾ ਉਹਨਾਂ ਦੀ ਮੈਂ ਪੜ੍ਹੀ। ਫਿਰ ਕੁਝ ਚਿਰ ਉਹ ਸੁਰਜੀਤਮ ਵੀ ਰਹੇ, ਇਸ ਨਾਂ ਥੱਲੇ ਵੀ ਲਿਖਦੇ ਰਹੇ ਉਹ।
ਅੱਛਾ ਜੀ।
ਨਾਗਮਣੀ 'ਚ ਉਹਨਾਂ ਦੀ ਕਵਿਤਾਵਾਂ ਸੁਰਜੀਤਮ ਨਾਂ ਥੱਲੇ ਵੀ ਛਪੀਆਂ।
ਅੱਛਾ ਜੀ। ਹਾਂ।
ਬਾਅਦ ਵਿੱਚ ਫਿਰ ਇਹਨਾਂ ਨੂੰ ਡਾਕਟਰ ਸੁਰਜੀਤ ਸਿੰਘ ਸੇਠੀ ਉਹਨਾਂ ਦੇ ਅਧਿਆਪਕ ਸੀ ਉੱਥੇ ਆਪਣੇ ਰਣਧੀਰ ਕਾਲਜ ਕਪੂਰਥਲੇ।
ਜੀ।
ਉਹ ਕਹਿੰਦੇ ਯਾਰ ਪੱਤੜ ਐਂ ਲੱਗਦਾ ਜਿਵੇਂ ਨਾ ਪੱਕੜ ਜਿਹਾ ਬੰਦਾ ਹੋਵੇ ਕੋਈ, ਵੀ ਇਹ ਜੇ ਟੀ ਕੱਟ ਦਈਏ ਤੇ ਤੈਨੂੰ ਪਾਤਰ ਨਾ ਬਣਾ ਦਈਏ।
ਹੁਣ ਟੀਚਰ ਅੱਗੇ ਕੌਣ ਬੰਦਾ ਜੁਰਤ ਕਰੇ? ਸੋ ਉਹਨਾਂ ਨੇ ਟੀ ਕੱਟ ਦਿੱਤੀ ਤੇ ਸੁਰਜੀਤ ਪਾਤਰ ਜਿਹੜਾ ਹੈਗਾ ਉਹ ਪੱਤੜ ਤੋਂ ਪਾਤਰ ਹੋ ਗਿਆ। ਤੇ ਉਸ ਫਾਰਮੇਟਿਵ ਸਮੇਂ 'ਚ ਕੁਲਦੀਪ ਕਲਪਨਾ ਜਿਹੜੀ ਸ਼ਾਇਰਾ ਸਾਡੀ ਬਹੁਤ ਵੱਡੀ ਸ਼ਾਇਰਾ ਸੀ, ਪਿਛਲੇ ਸਾਲ ਹੀ ਸੁਰਗਵਾਸ ਹੋਏ ਨੇ, ਉਹ ਉੱਥੇ ਉਦੋਂ ਪੜ੍ਹਾਉਂਦੇ ਹੁੰਦੇ ਸੀ। ਉਮਰ 'ਚ ਨਿੱਕੇ ਸੀ, ਪਾਤਰ ਸਾਹਿਬ ਤੋਂ ਉਮਰ 'ਚ ਹਾਰਡਲੀ ਚਾਰ ਕੁ ਸਾਲ ਵੱਡੇ ਹੋਣਗੇ, ਇੰਨਾ ਕੀ ਫਰਕ ਸੀ।
ਜੀ।
ਪਰ ਉਹਦੀ ਸ਼ਾਇਰੀ ਪਾਤਰ ਸਾਹਿਬ ਨੂੰ ਬਹੁਤ ਪਸੰਦ ਸੀ ਤੇ ਪਾਤਰ ਸਾਹਿਬ ਦੀ ਲਿਖਤ ਉਹਨਾਂ ਨੂੰ ਬਹੁਤ ਪਸੰਦ ਸੀ।
ਅੱਛਾ ਜੀ।
ਤੇ ਅਮਿਤੋਜ ਇਹਨਾਂ ਦਾ ਕਲਾਸ ਫੈਲੋ ਸੀ। ਦੋਵੇਂ ਜਣੇ ਮੁਕਾਬਲੇ ਕ੍ਰਿਸ਼ਨ ਕੁਮਾਰ ਕੰਵਲ ਹੁੰਦਾ ਸੀ, ਅਮਿਤੋਜ ਵੀ ਨਾਂ ਨਹੀਂ ਸੀ ਉਦੋਂ ਹੁੰਦਾ ਉਹਦਾ। ਤੇ ਇਹਨਾਂ ਦਾ ਪਿੰਡ ਸੀ ਪੱਤੜ ਕਲਾਂ। ਦਸਵੀਂ ਇਹਨਾਂ ਨੇ ਕੀਤੀ ਸੀ ਇੱਥੋਂ ਆਪਣੇ ਖਹਿਰਾ ਮੱਝਾ ਤੋਂ, ਉਹਨਾਂ ਨੇ ਕੀਤੀ ਸੀ ਉੱਥੋਂ ਆਪਣੇ ਭੁਲੱਥਾਂ ਤੋਂ, ਅਖਾੜਾ ਪਿੰਡ ਸੀ ਉਹਨਾਂ ਦਾ ਭੁਲੱਥ ਦੇ ਨਾਲ।
ਜੀ।
ਪੜ੍ਹੇ ਰਣਧੀਰ ਕਾਲਜ ਦੋਵੇਂ।
ਅੱਛਾ
ਉਸ ਮਾਹੌਲ ਦੇ ਵਿੱਚੋਂ ਪੈਦਾ ਹੁੰਦੇ ਹੁੰਦੇ, ਕਿਉਂਕਿ ਉੱਥੇ ਬੈਕਗਰਾਉਂਡ 'ਚ ਉਸ ਕਾਲਜ ਦੇ ਵਿੱਚ ਦੋ ਤਿੰਨ ਵੱਡੇ ਨਾਂ ਸੀ ਬੜੇ ਉਸ ਵਕਤ ਦੇ, ਜਿਹੜੇ ਲਿਟਰੇਚਰ 'ਚ ਬੜੇ ਬਾਅਦ 'ਚ ਉਸ ਵਕਤ ਵੱਡੇ ਨਾਂ ਬਣੇ, ਐਸ ਐਸ ਮੀਸ਼ਾ, ਹਰਭਜਨ ਸਿੰਘ ਹੁੰਦਲ, ਜੋਗਿੰਦਰ ਸ਼ਮਸ਼ੇਰ, ਇਹ ਲੋਕ ਵੱਡੇ ਨਾਂ ਵਾਲੇ ਲੋਕ ਸੀ ਜਿਹੜੇ ਉੱਥੇ ਪੜ੍ਹ ਕੇ ਗਏ ਸੀ ਪਹਿਲਾਂ, ਤੇ ਉਹਨਾਂ ਦੀਆਂ ਪੈੜਾਂ ਅਜੇ ਵੀ ਉੱਥੇ ਕਾਲਜ ਦੇ ਵਿੱਚ ਨਾ ਜ਼ਿਕਰ ਚੱਲਦਾ ਹੀ ਹੈ।
ਜੀ।
ਸੋ ਉੱਥੋਂ ਪ੍ਰੇਰਣਾ ਲੈ ਕੇ ਇਹਨਾਂ ਨੇ ਬਹੁਤ ਅੱਛੇ ਨੰਬਰਾਂ ਜਦੋਂ ਗ੍ਰੈਜੂਏਸ਼ਨ ਕਰ ਲਈ ਤੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਨਵੀਂ ਨਵੀਂ ਬਣੀ ਸੀ, ਇਹ ਉੱਥੇ ਪੜ੍ਹਨ ਵਾਸਤੇ ਚਲੇ ਗਏ। ਉੱਥੇ ਬੜੇ ਅੱਛਾ ਮਾਹੌਲ ਮਿਲਿਆ ਇਹਨਾਂ ਨੂੰ, ਉੱਥੇ ਇਹਨਾਂ ਨੂੰ ਦੋਸਤੀਆਂ ਲੱਭੀਆਂ ਇਹਦੇ ਨਾਲ, ਸਿੰਦਰ ਸਿੰਘ ਨੂਰ ਨਾਲ, ਕੁਲਵੰਤ ਗਰੇਵਾਲ ਨਾਲ, ਪ੍ਰੋਫੈਸਰ ਰਵਿੰਦਰ ਭੱਠਲ ਨਾਲ। ਇਹ ਸਾਰੇ ਉਹਨਾਂ ਵਕਤਾਂ ਦੇ ਹਾਣੀ ਸੀ, ਕਲਾਸ ਫੈਲੋ ਸੀ, ਕੋਈ ਸਾਲ ਅੱਗੇ ਕੋਈ ਪਿੱਛੇ, ਲਾਲੀ ਬਾਬਾ, ਹੋਰ ਦੋਸਤ ਜਿਹੜੇ ਸੀ ਇਹਨਾਂ ਦੇ।
ਜੀ। ਪਰ ਮੈਂ ਇਹ ਜਾਣਨਾ ਚਾਹਾਂਗਾ, ਤੁਹਾਡੀ ਜਿਹੜੀ ਪਹਿਲੀ ਮੁਲਾਕਾਤ ਆ ਉਹ ਕਦੋਂ ਹੁੰਦੀ ਆ?
ਮੇਰੀ ਉਣਹੱਤਰ 'ਚ ਹੁੰਦੀ ਹੈ ਪਹਿਲੀ ਮੁਲਾਕਾਤ, ਉਣਹੱਤਰ 'ਚ ਹੋਈ ਹੈ।
ਅੱਛਾ ਜੀ। ਹੂੰ।
ਉਣਹੱਤਰ 'ਚ ਸਾਡੇ ਕਾਲਜ ਇੱਕ ਕਵੀ ਦਰਬਾਰ ਕਰਵਾਇਆ ਸੀ ਗੁਰੂ ਨਾਨਕ ਸ਼ਤਾਬਦੀ 'ਤੇ ਸਾਡੇ ਕਾਲਜ ਵਾਲਿਆਂ ਨੇ।
ਅੱਛਾ
ਸੁਰਿੰਦਰ ਗਿੱਲ ਸਾਡੇ ਟੀਚਰ ਸੀ, ਤੇ ਉਹ ਕਵੀ ਦਰਬਾਰ ਦੇ ਵਿੱਚ ਪ੍ਰੋਫੈਸਰ ਮੋਹਨ ਸਿੰਘ ਵੀ ਆਏ, ਸੂਬਾ ਸਿੰਘ ਵੀ ਆਏ, ਸ਼ਿਵ ਕੁਮਾਰ ਉਦੋਂ ਹੈ ਨਹੀਂ ਸੀ ਇੱਥੇ, ਕਿਤੇ ਆਊਟ ਆਫ ਸਟੇਸ਼ਨ ਸੀ, ਉਦੋਂ ਸ਼ਿਵ ਕੁਮਾਰ ਨੇ ਵੀ ਆਉਣਾ ਸੀ। ਐਸ ਐਸ ਮੀਸ਼ਾ ਆਏ, ਹੁੰਦਲ ਆਏ, ਕਸ਼ਮੀਰ ਕਾਦਰ ਆਏ, ਹੋਰ ਲੋਕ ਵੀ ਆਏ।
ਜੀ।
ਤੇ ਉਹਨਾਂ ਦੇ ਵਿੱਚੋਂ ਜਿਹੜੀ ਸੁਰਜੀਤ ਪਾਤਰ ਤੇ ਕਸ਼ਮੀਰ ਕਾਦਰ ਦੀਆਂ ਲਿਖਤਾਂ ਮੈਨੂੰ ਹੁਣ ਵੀ ਯਾਦ ਨੇ। ਸੁਰਜੀਤ ਪਾਤਰ ਹੋਰਾਂ ਨੇ ਜਿਹੜੀ ਗਜ਼ਲ ਸੁਣਾਈ, ਮੈਨੂੰ ਉਹਦੇ ਸ਼ੇਅਰ ਯਾਦ ਨੇ ਕਿ ਇਹਨਾਂ ਸੁਣਾਈ ਸਾਨੂੰ ਕਿ ਕੋਈ ਡਾਲੀਆਂ ਚੋਂ ਲੰਘਿਆ ਹਵਾ ਬਣ ਕੇ, ਅਸੀਂ ਰਹਿ ਗਏ ਬਿਰਖ ਵਾਲੀ ਹਾ ਬਣ ਕੇ, ਕਦੇ ਬੰਦਿਆਂ ਦੇ ਵਾਂਗ ਸਾਨੂੰ ਮਿਲਿਆ ਵੀ ਕਰ, ਤੂੰ ਤੇ ਲੰਘ ਜਾਂਦਾ ਪਾਣੀ ਕਦੇ ਵਾ ਬਣ ਕੇ। ਪਿਆ ਅੰਬੀਆਂ ਨੂੰ ਬੂਰ ਸੀ ਕਿ ਕੋਇਲ ਕੂਕ ਪਈ, ਕਿਸੇ ਜਿੰਦ ਬੀਆਬਾਨ ਦੀ ਗਵਾਹ ਬਣ ਕੇ। ਜਦੋਂ ਮਿਲਿਆ ਸੀ ਹਾਣ ਦਾ ਸੀ ਸਾਂਵਰਾ ਜਿਹਾ, ਜਦੋਂ ਜੁਦਾ ਹੋਇਆ ਤੁਰ ਗਿਆ ਖੁਦਾ ਬਣ ਕੇ।
ਜੀ।
ਤੇ ਮੈਨੂੰ ਅਜੇ ਵੀ ਯਾਦ ਹੈ ਕਸ਼ਮੀਰ ਕਾਦਰ ਦਾ ਗੀਤ ਉੱਥੇ ਸੁਣਿਆ ਜਿਹੜਾ, ਜੇ ਸਾਡੀ ਗਲੀ ਆਵੇਂ ਮਿੱਤਰਾ ਤੈਨੂੰ ਹਾਸਿਆਂ 'ਚ ਜ਼ਖਮ ਦਿਖਾਵਾਂ, ਹੋਇਆ ਕੀ ਜੇ ਕਵੀ ਤੂੰ ਸਾਰਾ ਜੱਗ ਜਾਣਦਾ, ਮੇਰਾ ਵੀ ਮਹੱਲਾ ਤੇਰੀ ਕਵਿਤਾ ਦੇ ਹਾਣ ਦਾ, ਜਿੰਨੇ ਚੁੱਕ ਲੇਗਾ ਗੀਤ ਚੁਕਾਵਾਂ, ਜੇ ਸਾਡੀ ਗਲੀ ਆਵੇਂ ਮਿੱਤਰਾ।